ਕਿੰਨੇ ਕੁਆਲੀਫਾਈਡ ਹੋ ਤੁਸੀਂ?
ਹਾਂ, ਮੈਂ ਪੋਸਟ ਗ੍ਰੈਜੂਏਟ।
ਪੋਸਟ ਗ੍ਰੈਜੂਏਟ ਹੋ। ਔਰ ਕੀ ਨਾਮ ਹੈ ਸਕੂਲ ਦਾ ਤੁਹਾਡੇ ਦਾ?
ਬਾਬਾ ਦੀਪ ਸਿੰਘ ਪਬਲਿਕ ਸਕੂਲ।
ਠੀਕ ਹੈ ਜੀ।
ਸਰ, ਮੈਮ ਨੀਚੇ ਹੋਣੇ ਸਾਡੇ ਪ੍ਰਿੰਸੀਪਲ, ਉਹਨਾਂ ਨਾਲ ਗੱਲ ਕਰੋ।
ਕਿੰਨੇ ਬੱਚੇ ਟੋਟਲ ਕਿੰਨੇ ਨੇ ਇੱਥੇ?
ਕਲਾਸ ਵਿੱਚ?
ਨਹੀਂ, ਟੋਟਲ ਸਕੂਲ ਦੇ ਵਿੱਚ।
ਟੋਟਲ ਮੈਨੂੰ ਥੋੜਾ ਟਾਈਮ ਹੀ ਹੋਇਆ ਜੁਆਇਨ ਕੀਤਾ ਨੂੰ।
ਵੈਸੇ ਤੁਹਾਡੇ ਲਗਭਗ?
ਮੈਨੂੰ ਲੱਗਦਾ ਵਾ ਕਿ 17 ਹੋਣਗੇ ਸ਼ਾਇਦ। ਓਕੇ। 17, ਮੈਂ ਕਦੀ ਕਾਊਂਟ ਨਹੀਂ ਕੀਤੇ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਨੂੰ ਕਿਹਨੇ ਭੇਜਿਆ?
ਛੇਵੀਂ ਕਲਾਸ ਤੱਕ। ਔਰ ਕਿੰਨੇ ਬੱਚੇ ਨੇ ਲਗਭਗ? ਹਾਂਜੀ, ਹਾਂਜੀ, ਟੋਟਲ ਬੱਚੇ ਕਿੰਨੇ?
80, 75 ਤੱਕ ਹੋਣਗੇ।
75। ਤੇ ਇਹ ਸਕੂਲ ਹੈ, ਕਿਸ ਨਾਮ ਤੇ ਚੱਲਦਾ ਹੈ ਜੀ? ਸਕੂਲ ਦਾ ਨਾਮ ਕੀ ਹੈ ਤੁਹਾਡੇ ਦਾ?
ਬਾਬਾ ਦੀਪ ਸਿੰਘ ਪਬਲਿਕ ਸਕੂਲ।
ਬਾਬਾ ਦੀਪ ਸਿੰਘ ਪਬਲਿਕ ਸਕੂਲ ਹੈ। ਅੱਛਾ, ਇਹ ਕਿੰਨੇ ਚਿਰ ਤੋਂ ਚੱਲ ਰਿਹਾ ਜੀ? ਹਾਂਜੀ, ਕਿੰਨੇ ਚਿਰ?
ਇਹ ਕਾਫੀ ਟਾਈਮ ਚੱਲਦੇ ਨੇ।
ਅੱਛਾ, ਅੱਛਾ।
ਹਾਂਜੀ।
ਠੀਕ ਹੈ ਜੀ।
ਇਹ ਬੱਚੇ ਨਾ ਟਿਊਸ਼ਨ ਸੈਂਟਰ ਚੱਲਣ ਲੱਗ ਪਏ, ਹੁਣ ਬੱਚੇ ਪ੍ਰਾਈਵੇਟ ਸਕੂਲਾਂ 'ਚ ਪਾਤੇ ਆ। ਹਾਂਜੀ, ਤੇ ਥੋੜੇ ਬੱਚੇ ਸਾਡੇ ਕੋਲ ਬੱਚੇ ਰਹਿ ਗਏ ਆ, ਤੇ ਅਸੀਂ ਉਹ ਸੈਂਟਰ ਕਰਦੇ ਆ।
ਕਿੰਨੀਆਂ ਮੈਡਮਾਂ ਹੈਗੀਆਂ?
ਤਿੰਨ ਚਾਰ ਹੈਗੀਆਂ।
ਚਲੋ ਚੰਗੀ ਗੱਲ ਹੈ, ਚੰਗੀ ਗੱਲ ਹੈ।
ਇਹ ਹੁਣ ਤੁਸੀਂ ਕਿੱਥੇ ਖਬਰ ਲਾਓਗੇ?
ਟੀਵੀ ਤੇ। ਸਰ, ਇੱਕ ਨਾਲ ਹੀ ਪਿੰਡ ਸਰ ਇੱਕ ਛੋਟਾ ਜਿਹਾ ਸਕੂਲ ਬਣਾਇਆ ਗਿਆ, ਜਿਹਦੇ 'ਚ ਛੋਟੇ ਛੋਟੇ ਬੱਚੇ ਪੜ੍ਹਾਏ ਜਾ ਰਹੇ ਸਰ। ਉਹਦੇ ਬਾਰੇ ਸਰ ਕੋਈ ਤੁਹਾਨੂੰ ਕੋਈ ਕੰਪਲੇਂਟ ਆਈ ਸਰ ਕੋਈ?
ਕੰਪਲੇਂਟ ਪ੍ਰਾਪਤ ਹੋਈ ਆ, ਉਹਦੇ ਉੱਪਰ ਜਿਹੜਾ ਵਾ ਲੈਟਰ ਭੇਜ ਕੇ ਸ਼ੋ ਕਾਜ਼ ਨੋਟਿਸ ਵੀ ਕਰਤਾ ਹੈ ਤੇ ਇਨਕੁਆਇਰੀ ਲਵਾਤੀ ਤੇ ਨੀਅਰ ਵੀ 2 ਜਾਂ 3 ਦਿਨ ਦੇ ਵਿੱਚ ਸਾਡੇ ਕੋਲ ਰਿਪੋਰਟ ਆ ਜਾਊਗੀ ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਤੇ ਨਾਲ ਦੀ ਨਾਲ ਜਿਹੜੇ ਹੋਰ ਕੋਈ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦੇ ਸਕੂਲ ਹੈਗੇ ਆ, ਉਹ ਵੀ ਬਲਾਕ ਦਫ਼ਤਰ ਵਾਲੇ ਜਿਹੜੇ ਆ ਉਹ ਪਤਾ ਕਰਨਗੇ ਤੇ ਉਹਦੇ ਉੱਪਰ ਜਿਹੜਾ ਉਹ ਇਨਕੁਆਇਰੀ ਕਰਨਗੇ, ਸਖਤ ਐਕਸ਼ਨ ਵੀ ਲੈਣਗੇ।
ਜਿਸ ਤਰ੍ਹਾਂ ਸਰ ਉਹ ਬੀਬੀ ਕਹਿ ਰਹੀ ਵੀ ਮੈਂ ਸਿਰਫ ਟਿਊਸ਼ਨ
ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਸਾਡੀ ਇਨਕੁਆਇਰੀ ਰਿਪੋਰਟ ਦੇ ਵਿੱਚ ਸਪਸ਼ਟ ਹੋ ਜਾਏਗਾ ਤੇ ਜੇ ਸਪਸ਼ਟ ਹੋ ਗਿਆ ਤੇ ਉਹਦੀ ਜਿਹੜਾ ਵਾ ਉਹ ਉੱਤੇ ਜਿਹੜੀ ਕਾਰਵਾਈ ਵੀ ਜਿਹੜੀ ਬਣਦੀ ਕੀਤੀ ਜਾਊਗੀ।
ਸਕੂਲ ਹੀ ਸਰ ਬੰਦ ਹੋਵੇਗਾ ਜਾਂ ਉਹਨਾਂ
ਉੱਥੇ ਕਾਰਵਾਈ, ਕੱਲੇ ਸਕੂਲ ਬੰਦ ਹੋਣ ਦੀ ਗੱਲ ਨਹੀਂ ਗੀ। ਉਹਨਾਂ ਨੇ ਜਿਹੜਾ ਨਜਾਇਜ਼ ਤੌਰ ਤੇ, ਗੈਰ ਕਾਨੂੰਨੀ ਤੌਰ ਤੇ ਜਿਹੜਾ ਵਾ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ, ਉਹਦੇ ਉੱਪਰ ਵੀ ਜਿਹੜੀ ਪੂਰੀ ਕੰਪਲੀਟ ਗੱਲ ਜੀ, ਉਹ ਜੋ ਹੋਊਗਾ ਉਹ ਕਾਰਵਾਈ ਕੀਤੀ ਜਾਊਗੀ। ਜਿਸ ਤਰੀਕੇ ਦੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ ਤੇ ਸਖਤ ਕੀਤੀ ਜਾਊਗੀ।
ਠੀਕ ਹੈ ਸਰ।
ਠੀਕ ਹੈ ਜੀ, ਓਕੇ, thank you.